ਗੁਰਦਿਆਲ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮੁਰਾਦਪੁਰਾ। ਅਸੀਂ ਇਹ ਮੋਰਚਾ ਹਲਾਂ ਦੀ ਵਾਹੀ ਹੁੰਦੀ ਸੀ, ਉੱਨੀ ਸੌ ਬਹੱਤਰ ਦੇ ਵਿੱਚ ਲਾਇਆ ਸੀ।
ਹਾਂ ਹਾਂ ਜੀ।
ਬਵੰਜਾ ਬਵੰਜਾ ਦਿਨ ਆਹ ਕੈਦ ਕੱਟੀ ਸੀ ਗੁਰਦਾਸਪੁਰ ਜੇਲ੍ਹ 'ਚ।
ਜੀ।
ਪੰਜ ਕਿੱਲੋ ਤੋਂ ਵੱਧ ਰਾਸ਼ਨ ਨਹੀਂ ਸੀ ਦੂਜੇ ਸੂਬੇ 'ਚ ਜਾਣ ਦਿੰਦੇ ਹੁੰਦੇ।
ਜੀ।
ਅਸੀਂ ਸੱਤ ਸੱਤ ਕਿੱਲੋ ਲੈ ਕੇ ਹਿਮਾਚਲ 'ਚ ਲੰਘੇ ਹਾਂ ਤੇ ਬੜੇ ਪੁਰਾਣੇ ਖਿਡਾਰੀ ਹਾਂ।
ਹੂੰ ਜੀ।
ਜਦੋਂ ਇਹ ਸਾਡੀ ਮੋਰਚਾ ਬੰਦੀ ਯੂਨੀਅਨ ਯੂਨੀਅਨ ਆਹ ਬਣਾਈ, ਉਦੋਂ ਪੰਜ ਬੰਦੇ ਹੁੰਦੇ ਸਿਰਫ, ਮੋਲਕ ਸਿੰਘ ਜੈਲਦਾਰ, ਇੱਕ ਆ ਜਿਹੜਾ ਕਾਦੀਆਂ ਵਾਲਾ ਹੁਣ ਬੋਲਦਾ, ਇਹਦਾ ਪਤਾ ਨਹੀਂ ਚਾਚਾ ਕੇ ਭਤੀਜਾ ਸੀ, ਇੱਕ ਰਵੀ ਸ਼ੇਰ ਸਿੰਘ ਫਤਿਹਾਬਾਦ ਦਾ, ਇੱਕ ਆ ਸਾਡਾ ਲਖੋਵਾਲ ਜਿਹੜਾ ਗਦਾਰੀ ਕਰਕੇ ਸਾਨੂੰ ਤੇ ਆਪ ਉਹਨਾਂ ਦੇ ਵਿੱਚ ਜਾ ਰਲਿਆ।
ਜੀ। ਹੂੰ ਜੀ। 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 ਜੀ।
ਬਾਦਲ ਨੇ ਇਹਨੂੰ ਲਿਆ ਬੁੱਕਲ ਦੇ ਵਿੱਚ, ਲਖੋਵਾਲ ਤੂੰ ਤੇ ਮੇਰਾ ਵੀਰ ਆ।
ਜੀ। ਹੂੰ
ਇਹ ਸਾਨੂੰ ਸਾਰਿਆਂ ਨੂੰ ਛੱਡ ਕੇ ਤੇ ਉਹਦੇ ਵਿੱਚ ਜਾ ਵਜ਼ੀਰੀ ਇਹਨੇ ਸਾਂਭੀ, ਮੰਡੀ ਬੋਰਡ ਦਾ ਚੇਅਰਮੈਨ ਬਣ ਗਿਆ।
ਹੂੰ।
ਅਸੀਂ ਵਰਕਰ ਉੱਥੇ ਹੀ ਧੱਕੇ ਖਾਣ ਡਏ ਆ।
ਹੂੰ
ਪਰ ਫਿਰ ਅਸੀਂ ਆ ਦਿੱਲੀ ਹੁਣ ਲਾ ਕੇ ਆਏ ਆ ਇੱਕ ਤੇਰਾਂ ਮਹੀਨੇ ਰੂਹ ਦੇ ਨਾਲ।
ਜੀ। ਜੀ। ਜੀ।
ਤੇ ਜਥੇਬੰਦੀ 'ਚ ਉਹਦੇ ਵਿੱਚ ਤੇ ਸਾਨੂੰ ਇੱਕ ਭੋਰਾ ਮਜ਼ਾ ਨਹੀਂ, ਜਿਹੜਾ ਆਪ ਹੀ ਬੰਦਾ ਗਦਾਰ ਹੋ ਜਾਏ ਕੀ ਕਰ ਸਕਦੇ ਆ।
ਹੂੰ
ਹੁਣ ਵੇਖੋ ਦਿੱਲੀ 'ਚ ਬੈਠੇ ਹਾਂ, ਕਿੱਡਾ ਟੌਰ ਸੀ ਸਾਡਾ, ਟੋਲ ਪਲਾਜ਼ੇ ਫਰੀ।
ਹੂੰ ਜੀ। ਹੂੰ
ਮੋਦੀ ਨੂੰ ਇੱਕ ਤੇ ਹੱਥ ਮਾਰ ਕੇ ਆਖੀਦਾ, ਮੋਦੀ ਤੈਨੂੰ ਹਰਾਉਣਾ ਹੀ, ਜਿੱਥੇ ਜ਼ੋਰ ਲੱਗਦਾ ਲਾ ਲਾ।
ਹੂੰ
ਭਾਜਪਾ ਦੇ ਘਰ ਘੇਰੇ ਸੀ।
ਜੀ।
ਉਹ ਇਹਦੇ ਤੋਂ ਵੱਧ ਇਹਨਾਂ ਨੂੰ ਕੀ ਟੌਰ ਸੀ ਇਹਨਾਂ ਦਾ।
ਹੂੰ
ਵੋਟਾਂ ਦੇ ਵਿੱਚ ਇਹਨਾਂ ਖਲੋ ਕੇ ਨੋਟ ਖਾ ਕੇ ਆ ਜਿਹੜੇ ਬੜੇ ਲੀਡਰ ਬਣੇ ਫਿਰਦੇ, ਆਪਣੇ ਆਪ ਨੂੰ ਸਾਹਣ ਸਮਝਦੇ ਆ, ਆਪ ਤੇ ਇਹਨਾਂ ਮਰਨਾ, ਬੇਇੱਜ਼ਤੀ ਕਰਾਉਣੀ ਸੀ।
ਹੂੰ ਹੂੰ ਹੂੰ
ਬੇਇੱਜ਼ਤੀ ਵੀ ਉਹ ਹੋਈ ਆ ਵੀ ਇਹਨਾਂ ਦੇ ਘਰਦਿਆਂ ਵੀ ਵੋਟਾਂ ਨਹੀਂ ਪਾਈਆਂ ਇਹਨਾਂ ਨੂੰ।
ਹੂੰ
ਉਦੋਂ ਮੁੱਖ ਮੰਤਰੀ ਦੀ ਕੁਰਸੀ ਭਾਲਦੇ ਸੀ, ਇਹਦੇ ਨਾਲ ਬਹਿ ਕੇ ਫਿਰ ਆਪਣੇ ਕੇਜਰੀਵਾਲ ਨਾਲ ਇਹਦੀ ਗੱਲਬਾਤ ਹੋਈ ਸੀ
ਹੂੰ ਹੂੰ ਹੂੰ
ਰਾਜੇਵਾਲ ਦੀ, ਵੀ ਮੈਨੂੰ ਦੇ ਦਿਓ ਮੁੱਖ ਮੰਤਰੀ ਦਾ ਅਹੁਦਾ।
ਜੀ। ਜੀ।
ਉਹ ਆਂਦਾ ਸੀ ਨਹੀਂ, ਉਪ ਮੰਤਰੀ ਦਾ ਦੇਣਾ।
ਹੂੰ
ਆਂਦਾ ਸੀ ਨਹੀਂ, ਮੈਂ ਨਹੀਂ ਮੁੱਖ ਮੰਤਰੀ ਦਾ ਲੈਣਾ।
ਹੂੰ
ਉਹ ਤੁਹਾਡਾ ਤਾਂ ਬੇੜਾ ਗਰਕ ਹੋਣਾ ਸੀ, ਸਾਡਾ ਕਿਉਂ ਕਰ ਆਏ ਜੋ, ਸਾਨੂੰ ਵਰਕਰਾਂ ਨੂੰ ਕਿਉਂ ਰੋਲਿਆ ਜੇ ਇਹ?
ਹੂੰ ਆਹ ਦਿਨ ਦੁਬਾਰਾ ਦੇਖਣੇ ਨਹੀਂ ਪੈਂਦੇ, ਆਹ ਦਿਨ ਦੁਬਾਰਾ ਦੇਖਣੇ ਨਹੀਂ ਪੈਂਦੇ ਜੇ ਡਟੇ ਰਹਿੰਦੇ।
ਹਾਂਜੀ, ਮੈਂ ਕਿਹਾ ਦੇਖਣੇ ਨਾ ਪੈਂਦੇ। ਹੁਣ ਸਿਰਫ ਜਿੱਦਾਂ ਦੇ ਨਾ ਪਰਖ ਹੁੰਦੀ ਆ, ਪਰਖ ਹੋਈ ਆ।
ਜੀ। ਜੀ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਇੱਕ ਨੰਬਰ ਦੇ ਆਦਮੀ ਆ, ਆਪਣੀ ਜਾਨ ਤੇ ਖੇਡ ਕੇ ਇਹਨਾਂ ਨੂੰ ਹੱਕ ਲੈ ਕੇ ਦਿੰਦੇ ਆ।
ਜੀ। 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 ਹੂੰ
ਇਹ ਮੈਨੂੰ ਇੱਕ ਦਿਹਾੜੀ ਵੀ ਭੁੱਖ ਹੜਤਾਲ ਰੱਖ ਕੇ ਵੇਖਣ ਵਿਖਾਉਣ ਕਿਤੇ ਵੀ ਆ।
ਹੂੰ ਹੂੰ
ਉਹਨਾਂ ਵੱਡੇ ਵੱਡੇ ਮੋਰਚੇ ਜਿੱਤੇ ਆ।
ਜੀ।
ਇਹਦੇ ਤੋਂ ਛੋਟਾ ਮੋਰਚਾ ਸੀ ਸਾਡਾ ਲੁਧਿਆਣੇ ਦਾ, ਉਹ ਸਰਦਾਰ ਜਿਹੜਾ ਮਰਿਆ ਸੀ, ਉਹਦੀ ਲੋਥ ਇੱਕ ਦਿਨ ਤੇ ਤੇਰਾਂ ਮਹੀਨੇ, ਇੱਕ ਇਹ ਤੇਰਾਂ ਮਹੀਨੇ ਰੱਖੀ ਸੀ ਉੱਥੇ, ਆਪਣੇ ਰੱਖੀ ਸੀ ਇਹ ਇੱਕ ਮਹੀਨਾ ਤੇ ਤੇਰਾਂ ਦਿਨ।
ਜੀ। ਹੂੰ। ਜੀ। ਹੂੰ। ਜੀ।
ਫਿਰ ਸਾਡੇ ਕਾਕਾ ਸਿੰਘ, ਇਹ ਵੀ ਭੁੱਖ ਹੜਤਾਲ ਤੇ ਬੈਠੇ ਸੀ।
ਜੀ।
ਉਹਨਾਂ ਦਾ ਭਰਾ ਵੀ ਬੈਠਾ ਸੀ।
ਜੀ।
ਉਹ ਲੀਡਰ ਤੇ ਚਾਹੀਦੇ ਸਾਨੂੰ ਇਦਾਂ ਦੇ, ਇਹ ਨਹੀਂ ਚਾਹੀਦੇ ਸਾਰੇ ਸਾਡੀ ਕੌਮ ਹੀ ਰੋਲ ਕੇ ਆ ਜਾਣ।
ਜੀ।
ਹੁਣ ਇਹ ਜਿੱਦਾਂ ਦੇ ਇਹ ਹੁੰਦੇ ਨਾ, ਇਹਨਾਂ ਆਖਣਾ ਸੀ ਹੁਣੇ ਬਾਰਡਰ ਲੰਘ ਜਾਓ, ਕੁਛ ਨਹੀਂ ਹੁੰਦਾ, ਤੇ ਅੱਧੇ ਕੁ ਮਰਵਾ ਦੇਣੇ ਸੀ।
ਹੂੰ। ਹੂੰ।
ਫੇਰ ਇਹਨਾਂ ਪਿੱਛੋਂ ਨਾਰਾ ਮਾਰਨਾ ਜੀ, ਸਾਨੂੰ ਗ੍ਰਿਫਤਾਰ ਕਰੋ।
ਹੂੰ। ਹੂੰ।
ਇਸ ਕਰਕੇ ਡੱਲੇਵਾਲ ਸਾਹਿਬ ਜੋ ਹੁਕਮ ਕਰਨਗੇ, ਅਸੀਂ ਫੁੱਲ ਚੜਾਵਾਂਗੇ। ਉਹਦੇ ਸਾਡੇ ਜ਼ਿਲ੍ਹੇ ਦੇ ਸਾਡੇ ਮਾਲਕ ਆ ਬਾਬਾ ਕਵਲਜੀਤ ਸਿੰਘ, ਇਹਨਾਂ ਦੇ ਜੋ ਵੀ ਕਹਿਣਗੇ ਅਸੀਂ ਫੁੱਲ ਚੜਾਵਾਂਗੇ।
ਜੀ। ਜੀ। ਜੀ।
ਉਹ ਜਾਨ ਜਾਂਦੀ ਆ ਜਾਵੇ, ਉਹ ਤੇ ਇੱਕ ਦਿਨ ਜਾਣੀ ਆ।
ਜੀ।
ਆਹ ਹੁਣ ਉਦਣ ਚੱਲਿਆ ਸੀ, ਇਹਨਾਂ ਸੁੱਟੇ ਸਾਡੇ ਗ੍ਰਨੇਡ ਗਰੂਟ।
ਜੀ।
ਤੇ ਜਾਂ ਤੇ ਸਾਡੇ ਕੋਈ ਮੁਕਾਬਲੇ ਦੀ ਚੋਟ ਹੋਵੇ ਤੇ ਜ਼ਰੂਰ ਕਰਦੇ, ਤੇ ਜ਼ਰੂਰ ਕਰਾਂਗੇ।
ਜੀ।
ਅਜੇ ਵੀ ਦਿੱਲੀ ਪਹੁੰਚਾਂਗੇ, ਹਰ ਹੀਲੇ ਪਹੁੰਚਾਂਗੇ, ਟੌਰ ਨਾਲ ਪਹੁੰਚਾਂਗੇ, ਘੁੰਡ ਕੱਢ ਕੇ ਨਹੀਂ।
ਜੀ। ਹੂੰ। ਜੀ। ਹੂੰ।
ਜਵਾਨ ਦੀ ਮੌਤ ਆਉਂਦੀ, ਉਹ ਇੱਕ ਦਿਨ ਆਉਂਦੀ ਆ, ਰੋਜ਼ ਤੇ ਆਉਣੀ ਨਹੀਂ।
ਜੀ। ਜੀ।
ਤੇ ਬੱਕਰੇ ਦੀ ਮਾਂ ਤੁਹਾਨੂੰ ਪਤਾ ਕਿੰਨਾ ਕੁ ਚਿਰ ਸਰੀਰ ਨਹੀਂ ਸੁੱਕੂਗੀ, ਉਹ ਤੇ ਹੋਣਾ ਹੀ ਹੋਣਾ ਇੱਕ ਦਿਨ।
ਹਾਂ। ਹੂੰ।
ਚੌਵੀ ਘੰਟੇ ਅਸੀਂ ਤਿਆਰ ਆ, ਚੜ੍ਹਦੀ ਕਲਾ 'ਚ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ, ਹੱਕ ਮੰਗਿਆ ਨਹੀਂ ਮਿਲਦੇ, ਲਏ ਜਾਂਦੇ ਨੇ। ਇਹ ਸਾਨੂੰ ਲੈਣੇ ਪੈਣੇ ਆ, ਭਾਵੇਂ ਕੁਝ ਵੀ ਹੋ ਜੇ।
ਹੂੰ। ਹੂੰ। ਜੀ।
ਉਹਨਾਂ ਦੀਆਂ ਕਮਾਈਆਂ ਅੱਜ ਅਸੀਂ ਖਾਣ ਡਏ ਆ, ਕੋਈ ਇਹਨਾਂ ਦੀਆਂ ਲੱਖੋਵਾਲ ਦੀਆਂ ਜਾਂ ਉਹ ਦੂਜੇ ਦੇ ਨਹੀਂ ਖਾਣ ਡਏ, ਜਿਹੜੀਆਂ ਵਜ਼ੀਰੀਆਂ ਭਾਲਦੇ ਸੀ।
ਹੂੰ।
ਇਹ ਨਹੀਂ ਗੱਲ ਮੈਂ ਕਹਿਣੀ ਚਾਹੁੰਦਾ। ਬਾਕੀ ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਰਦਾਰ ਕਮਲਜੀਤ ਕਰਮਜੀਤ ਸਿੰਘ
ਕਰਮਜੀਤ
ਹੂੰ।
ਆਪਣੇ ਨੰਗਲੀ ਵਾਲੇ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਧਾਨ ਆ।
ਜੀ।
ਜੋ ਵੀ ਹੁਕਮ ਹੋਊ, ਕੋਈ ਗੱਲ ਨਹੀਂ, ਜਿੱਥੇ ਲਿਖੀ ਉੱਥੇ ਹੋਣਾ ਸੀ, ਉਹ ਤੇ ਹੋਣਾ ਹੀ ਹੈ।
ਹੂੰ। ਹਾਂਜੀ।
ਕਦੇ ਸੋਚਿਆ ਸੀ ਕਦੇ ਅਸੀਂ ਇੱਥੇ ਆਵਾਂਗੇ?
ਹੂੰ। ਹੂੰ।
ਇਸ ਕਰਕੇ ਅਸੀਂ ਚੌਵੀ ਘੰਟੇ ਤਿਆਰ ਆ, ਚੜ੍ਹਦੀ ਕਲਾ 'ਚ ਆ, ਕੋਈ ਕਮਜ਼ੋਰੀ ਨਹੀਂ।
ਜੀ।
ਬਾਕੀ ਜੋ ਵੀਰ ਭਰਾ ਸਾਡੇ ਲੰਗਰ ਲਾਏ ਨੇ, ਪਰਮਾਤਮਾ ਇਹਨਾਂ ਨੂੰ ਬਹੁਤ ਬਹੁਤ ਦਵੇ ਤੇ ਬੜੀ ਮਿਹਰਬਾਨੀ ਇਹਨਾਂ ਦੀ।
ਜੀ। ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।